ਆਪਣਾ ਸਰ ਪਿੰਡ ਤਿੱਬੜਾ ਜੀ ਆਪਣਾ ਕ੍ਰਿਸ਼ਣਾਲ ਉਹਨਾਂ ਗੜੇ ਖਾਦ ਦਿੱਤੇ ਹੋਏ ਹੀ ਮਤਲਬ ਚੱਕਵਾਨ ਸਮੇਂ ਤੋਂ ਸਾਨੂੰ ਦਾਨ ਹੋਏ ਹੀ ਕੁਝ ਪਾਰਟੀ ਨਾ ਉੱਥੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ ਡਾਇਰੈਕਟਰ ਸਾਹਿਬ ਪੰਜਾਬ ਪਿੰਡ ਵਿਕਾਸ ਦੇ ਉਹਨਾਂ ਦੇ ਆਰਡਰ ਨੇ ਵੀਡੀਓ ਸਾਹਿਬ ਦੇ ਆਰਡਰ ਨੇ ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਲੋ ਪੁਲਿਸ ਪ੍ਰੋਡਕਸ਼ਨ ਨੂੰ ਮਿਲੀ ਹੋਈ ਆ ਸੋ ਮੌਕੇ ਤੇ ਜਦੋਂ ਵੀ ਅਸੀਂ ਵੀਡੀਓ ਸਾਹਿਬ ਆ ਜਾਂਦੇ ਨੇ ਕਬਜ਼ਾ ਸ਼ਡਾਉਣ ਉਹਨੂੰ ਉਦੋਂ ਹੀ ਉਦੋਂ ਪੁਲਿਸ ਮਹੀਆ ਕਰਵਾਈ ਨਹੀਂ ਜਾਂਦੀ ਤੇ ਤਿੰਨ ਵਾਰੀ ਹੋ ਗਿਆ ਸਰ ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ ਨਾਲ ਸਾਡੀ ਪੁਲਿਸ ਸੁਣਵਾਈ ਕਰਦੀ ਹੈ ਉਹ ਲੱਗਦਾ ਵੀ ਐਸਐਸਓ ਜਿਹੜਾ ਵਾ ਉਹ ਉਦਰੀ ਮਤ ਕਰ ਰਿਹਾ ਹਾਂਜੀ ਹਾਂਜੀ ਬਿਲਕੁਲ ਸਰ ਕਿਉਂਕਿ ਜਦੋਂ ਵੀ ਵੀਡੀਓ ਸਾਹਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ ਆਰਡਰ ਕਿੰਨੀ ਤਰੀਕ ਦੇ ਹੋਏ ਦੇ ਆ ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੀ ਸਰ ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕਵੈਸਟ ਆ ਪਾਤੀਆਂ ਆਂ ਤੇ ਸਰ ਇਹ ਪੁਲਿਸ ਕੁਝ ਜਾਂ ਇਹਨਾਂ ਦੀ ਮਿਲੀ ਭੁਗਤਵਾ ਪਤਾ ਨਹੀਂ ਹੁਣ ਕੀ ਚੱਕਰ ਆ। ਬੀਡੀਐਮ ਸਰਾਜ ਹਾਂਜੀ ਹਾਂਜੀ ਡੀਸੀ ਸਾਹਿਬ ਦੇ ਜਿਲ੍ਹਾ ਮਜੀਸਟ੍ਰੇਟ ਦੇ ਆਰਡਰ ਲਿਖਤੀ ਰੂਪ ਚਾਡੇ ਕੋਲ ਹੈਗੇ ਜੀ। ਹੁਣ ਜਦੋਂ ਤੁਸੀਂ ਆਏ ਹੋ ਐਸਚਓ ਸਾਹਿਬ ਤੁਹਾਨੂੰ ਨਾ ਬੈਠੇ ਵੀ ਸੀ ਗੱਲਬਾਤ ਨਹੀਂ ਕਰਦੇ ਸੀ ਕੀ ਕਹਿੰਦੇ ਸੀ? ਤੇ ਸਰ ਇਹੋ ਗੱਲ ਹੋਈ ਕਿ ਕਹਿੰਦੇ ਮੈਂ ਆ ਗਿਆ ਭੇਜ ਦਿਨਾ ਵਾ। ਬਾਅਦ ਚ ਕੋਈ ਗੱਲਬਾਤ ਨਹੀਂ ਹੋਈ ਬਾਅਦ ਚ। ਚਲ ਗਏ ਨੇ ਹੁਣ ਇੱਥੇ ਮੌਜੂਦ ਹਨ। ਹੁਣ ਆਂਦੇ ਆ ਵੀ ਰਾਈਨਾਮਾ ਕਰ ਲੋ ਤੇ ਬੈਗ ਮੰਗਾ ਦੇਣਾ ਇੱਥਾ। ਪਰ ਤਿੰਨ ਵਾਰੀ ਹੋ ਗਿਆ ਪੁੱਛਣ ਤਿੰਨ ਤਿੰਨ ਵਾਰੀ ਹੋ ਗਿਆ। ਤੁਸੀਂ ਕੀ ਮੰਗ ਕਰਦੇ? ਅਸੀਂ ਇਨਸਾਫ ਚੁੰਨੇ ਆ ਵੀ ਜੋ ਸਾਡਾ ਹੱਕ ਵ ਸਰ ਇਹ ਪਿੰਡ ਤੇ ਬੜਾ ਜੀ ਬਲਾਗਰ ਦਾ ਸੋਚ ਪੈਂਦਾ ਜੀ ਇੱਥੇ ਕੋ ਗੜੇ ਗੜਾ ਖਾਦੀ ਜਿਵੇਂ ਤੇ ਕੋ ਨਜਾਇਜ਼ ਕਰਦਾ ਹੁੰਦਾ ਹੈਗਾ ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀਗੀ ਇਹ ਤੇ ਗਰੀਬਾਂ ਨੂੰ ਜਿਹੜਾ ਗੜਾ ਖਾਣ ਲਈ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਵਾਂ ਵਿਅਕਤੀਆਂ ਵੱਲੋਂ ਤੇ ਉਹਦੇ ਸਬੰਧ ਸਾਡੇ ਮੌਕਾ ਵੇਖਿਆ ਗਿਆ ਮੌਕੇ ਤੇ ਮੈਂ ਪੰਚਾਇਤ ਸੁੱਤਰ ਵੀਡੀਓ ਸਾਹਿਬ ਆਏ ਜੀ ਮੌਕਾ ਵੇਖਣ ਉਪਰੰਤ ਜਿਹੜੀ ਉੱਥੇ ਝਗੜਾ ਹੁੰਦਾ ਡਰ ਹੀਗਾ ਉਰੇ ਸਬੰਧ ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13 12 2024 ਨੂੰ ਕੀਤੀ ਸੀ ਇਹਨੂੰ ਪੁਲਿਸ ਮਦਦ ਦੇ ਦਿੱਤੀ ਜਾਏ ਤਾਂ ਜੋ ਨਿਯਾਇਕਮਜਾ ਛਡਾਇਆ ਜਾਏ 13 12 ਤੋਂ ਬਾਅਦ ਜੀ ਸਾਨੂੰ ਪੁਲਿਸ ਪੁਲਿਸ ਮਦਦ 7 12 2025 ਨੂੰ ਮਿਲ ਗਈ ਜੀ ਉਰੇ ਬਾਅਦ ਸਾਡੇ ਵੱਲੋਂ ਇੱਕ ਕਿਦਬਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ ਉਸ ਦਿਨ ਵੀ ਕੋਈ ਪੁਲਿਸ ਦੇ ਰਜਾਈਵੇਂ ਹੋਣ ਕਰਕੇ ਨਹੀਂ ਆਏ ਜੀ ਠੀਕ ਹੈ ਉਰੇ ਬਾਅਦ ਫਿਰ ਫਿਰ ਹੋਰ ਟਾਈਮ ਰੱਖਿਆ ਗਿਆ ਉਰੇ ਬਾਅਦ ਵੀ ਨਹੀਂ ਆਏ ਹੁਣ ਅੱਜ ਫੇਰ ਆਪਾਂ ਕਬਜ਼ਾ ਲੈਣ ਆਏ ਆ ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ। ਪਰ ਤਿੰਨ ਵਾਰੀ ਆਏ ਉਹ ਤਿੰਨ ਵਾਰੀ ਤੁਹਾਨੂੰ ਪੁਲਿਸ ਨਹੀਂ ਮਿਲੀ। ਹਾਂਜੀ ਪਹਿਲਾਂ ਕਹਿੰਦੇ ਸੀ ਥੋੜਾ ਕੰਮ ਆ ਜੀ। ਬਾਕੀ ਟਾਈਮ ਨਹੀਂ ਕੋਈ ਟੀਮ ਆਏ। ਲਾਸਟ ਟਾਈਮ ਮੈਨੂੰ ਇਜਾਰ ਨਹੀਂ ਗਿਆ। ਇਹਨਾਂ ਮੁੰਡੇ ਨੂੰ ਪਤਾ ਜੇ ਦੋ ਵਾਰੀ ਆ ਚੁੱਕੇ ਪਹਿਲਾਂ। ਦੋ ਵਾਰੀ ਪਹਿਲਾਂ ਆਏ ਹਾਂਜੀ ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ। ਜਦੋਂ ਤੁਸੀਂ ਜਦੋਂ ਅਸੀਂ ਆਏ ਅਸੀਂ ਐਸਐਚਓ ਸਾਹਿਬ ਅਸੀਂ ਗੱਡੀ ਲੈ ਕੇ ਗਏ ਕੀ ਕਹਿ ਗਏ ਹੈ ਫਿਰ ਹਾਂਜੀ ਉਹ ਕਹਿੰਦੇ ਮਿਲ ਜੂਗੀ ਜੀ। ਕਹਿ ਰਹੇ ਮਿਲ ਜੂਗੀ ਪਰ ਪੁਲਿਸ ਪ੍ਰੋਡਕਸ਼ਨ ਨਾ ਮਿਲਣ ਕਾ ਕਿ ਦੇਰੀ ਹੋ ਰਹੀ ਆ ਹਾਂਜੀ ਵੇਖੋ ਉੱਥੇ ਝਗੜਾ ਹੁੰਦਾ ਡਰ ਆ ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ ਜੀ